ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆ ਜੀ ਸਾਡੇ ਚਾਚੇ ਦੇ ਮੁੰਡੇ ਦਾ ਸ਼ਗਨ ਤੇ ਰਾਤ ਨੂੰ ਆਉਣੀ ਜਾਗੋ ਆਪਣੇ ਨਵੇਂ ਘਰ। ਤੇ ਇੰਟਰਲੌਕ ਲਵਾਈ ਸੀ ਤੇ ਇਹਦੇ ਤੇ ਖਿਲਾਰੀ ਰੇਤਾ ਤੇ ਇਹ ਜਦੋਂ ਰਾਤ ਵੱਜੀ ਅੱਡੀ, ਅੱਡੀ ਦੀ ਪੈਣੀ ਮੰਮੀ ਧਮਾਲ। ਜਦੋਂ ਬੀਬੀਆਂ ਪਾਈ ਧਮਾਲ ਜਾਗੋ ਤੇ, ਉਹ ਮੁੰਡਾ ਦੋ ਝਾੜੂਆਂ ਨਾਲ ਜ਼ੋਰ ਲਾਉਂਦਾ ਆ ਤੇ ਖੇਹ ਨਾਲ ਸਿਰ ਭਰਦਾ ਆ। ਤੇ ਉਹ ਸਾਡੀ ਚਾਚੀ ਦਾ ਪੂਰਾ ਜ਼ੋਰ ਲੱਗਾ ਹੋਇਆ ਵੀਰ ਮੇਰਿਓ, ਪੂਰਾ ਖਿੱਚ ਕੇ ਬੁੱਕ ਠਾਹ ਠਾਹ ਮਾਰਦੀ ਪਈ ਐ। ਹੈਂ? ਓਯੋ। ਚਾਚੀ ਜਾਂਦੀ ਫੇਰੀ ਤੇ ਝਾੜੂ ਦੀ ਲਿਆਂਦੀ ਨੇਰੀ। ਤੇ ਮਾਤਾ ਰਹਿਣ ਦੇ, ਤੇਰੇ ਤੋਂ ਫੋਟੋ ਕਾਪੀ ਨਹੀਂ ਵੱਜਣੀ। ਤੇ ਇਹ ਹੁਣ ਕਰਨਗੇ ਜੀ ਸਾਫ਼ ਤੇ ਆਪਾਂ ਹੋਈਏ ਤਿਆਰ। ਕਿਉਂ ਵੀ ਪੱਗਾਂ ਬੰਨ੍ਹਾਉਣ ਵਾਲੇ ਕਿੰਨੇ ਜਾਣੇ ਇਹ ਦੱਸੋ ਹੁਣ।
ਤੂੰ ਕਿਉਂ ਨਹੀਂ?
ਇੱਕ ਇੱਥੋਂ ਹੁਣੇ ਦੋ ਮੁੜੇ ਆ ਤੇ ਇੱਕ ਪਿਤਾ ਸ਼੍ਰੀ ਕਹਿਣ ਡੇ ਨੇ ਤੇ ਇੱਕ ਅੱਧਾ ਹੋਰ ਆ ਜਾਣਾ ਤੇ ਫੇਰ ਆਪਣੇ ਵੀ ਬੰਨ੍ਹਣੀ ਆ। ਪਿਤਾ ਸਾਹਿਬ ਨਹੀਂ, ਸਾਹਿਬ, ਸਰਦਾਰ ਸਾਹਿਬ। ਆਹੋ, ਤੇ ਨਾਲੇ ਇੰਟਰਲੌਕ ਦਾ ਡਿਜ਼ਾਈਨ ਦੱਸੋ, ਸੋਹਣਾ ਲੱਗਦਾ 3D ਦੇ ਵਿੱਚ। ਹੈ ਮਾਂ? ਮਾਤਾ ਆਂਹਦੀ ਮੈਨੂੰ ਚਾਅ ਹੀ ਬੜਾ, ਮੈਂ ਸਾਰੀ ਦਿਹਾੜੀ ਸਾਫ਼ ਹੀ ਕਰਦੀ ਰਹਿਣੀ, ਸ਼ਗਨ ਹੀ ਵੇਖਣ ਜਾਣਾ ਹੁੰਦੀ। ਸਾਫ਼ ਹੀ ਕਰਦੀ ਰਹਿਣਾ ਅੱਜ ਮੈਂ।
ਸਾਫ਼ ਵੀ ਕਰਨਾ।
ਹੈਂ? ਸਾਰੇ ਕੰਮ ਕਰਨੇ ਪੈਣੇ ਵੀਰ ਮੇਰਿਓ। ਤੇ ਮੈਂ ਆਪਣੀ ਤੁਹਾਨੂੰ ਸ਼ਕਲ ਇਸ ਲਈ ਨਹੀਂ ਵਿਖਾਉਣ ਡਿਆ ਮੈਂ ਵੀ ਘੱਟੇ ਨਾਲ ਮੂੰਹ ਸਿਰ ਬੜਾ ਭੈੜਾ ਆ। ਤੇ ਮੰਮੀ ਸਾਡੀ ਫੇਰ ਵੀ ਸੋਹਣੀ ਲੱਗਣ ਡਈ ਐ, ਘੱਟੇ 'ਚ ਵੀ ਸੋਹਣੀ ਲੱਗਣ ਡਈ ਐ।
ਸੋਹਣੀ ਲੱਗਣ ਡਈ।
ਜਾ, ਸੋਹਣੀ ਲੱਗਣ ਡਈ ਆ। ਤੇ ਅੱਜ ਆਉਣੀ ਜਾਗੋ, ਉਦਣ ਦਾ ਵਲੌਗ ਨਹੀਂ ਬਣਾਇਆ ਗਿਆ।
ਅੱਜ ਆਪਾਂ ਫੁੱਲ ਵਲੌਗ।
ਅੱਜ ਅਸੀਂ ਵਲੌਗ ਬਣਾਵਾਂਗੇ, ਕਿਉਂ ਵੀ ਜਿੱਦਣ ਉਹ ਵਲੌਗ ਬਣਾਉਣ ਦਾ ਟਾਈਮ ਸੀ, ਉਦਣ ਤੇਲ ਵਾਲੇ ਦਿਨ ਮੈਂ ਸੀਗਾ ਜੀ ਸ਼ਹੀਦਾਂ ਸਾਹਿਬ, ਤੇ ਫਿਰ ਮੈਂ ਹੋ ਗਿਆ ਲੇਟ, ਇਹਨਾਂ ਨੇ ਤੇਲ ਚੜ੍ਹਾਤਾ ਟਾਈਮ ਨਾਲ ਹੀ, ਸੋ ਤਾਂ ਨਹੀਂ। ਤੇ ਬਾਕੀ ਅੱਜ ਵਲੌਗ ਸ਼ੁਰੂ ਆ, ਰਾਤ ਜਾਗੋ ਦਾ ਵੀ ਪਾਵਾਂਗੇ, ਦਿਨ ਦਾ ਵੀ ਥੋੜ੍ਹਾ ਬਹੁਤ ਪਾਵਾਂਗੇ। ਤੇ ਚਲੋ ਮੋਮ, ਕਰੋ ਫੇਰ ਤੁਸੀਂ ਕੰਮ, ਮੈਂ ਚਲਤਾ ਹੂੰ।
ਆ ਥੋੜ੍ਹਾ ਜਿਹਾ ਭੌੜਾ।
ਹਾਂ, ਇਹ ਦਾ ਕਹਿਤਾ ਵਾ। ਮੇਰੀ ਡਿਊਟੀ ਜੀ ਇਸ ਚੀਜ਼ ਤੇ ਲੱਗੀ ਆ, ਇਹਨੂੰ ਧੂਣ ਦੀ। ਆਹ ਧੂ ਧੂ ਖੰਡਿਆ ਜੀ ਮੈਂ। ਰੇਤ ਨਾ ਇਹ ਚ ਹਲੇ ਚੰਗੀ ਤਰ੍ਹਾਂ ਫਿੱਟ ਬੈਠੀ ਨਹੀਂ ਗੀ, ਹਲੇ ਬਿਠਾਉਣੀ ਆ। ਇਹ ਚ ਹਲੇ ਵੜਨੀ ਆ ਰੇਤ ਹੋਰ, ਤੇ ਇੱਕ ਵਾਰ ਫੇਰ ਖਿਲਾਰਾਂਗੇ, ਉਹ ਵੀ ਰਾਤ ਨੂੰ ਜਾਗੋ ਆਉਣੀ ਆ। ਤੇ ਹਲੇ ਰੈਂਪ ਦਾ ਵੀ ਕੰਮ ਕਾਫੀ ਪਿਆ ਤੇ ਮਿਸਤਰੀਆਂ ਨੂੰ ਕਰਾਈ ਹੋਲੀਡੇ ਅੱਜ। ਤੇ ਆਹ ਰੈਂਪ ਵੀ ਥੋੜ੍ਹਾ ਜਿਹਾ ਸੈੱਟ ਕਰਾਉਣਾ ਜੀ ਹਲੇ, ਇਸ ਲਈ ਅੱਜ ਹੋਲੀਡੇ ਕਰਾਤੀ ਸਾਰੇ ਮਿਸਤਰੀਆਂ ਨੂੰ। ਤੇ ਹੁਣ ਕਰਾ ਲਈਏ ਜੀ ਅਸੀਂ ਕੰਮ, ਤੇ ਬਾਕੀ ਦਾ ਵਲੌਗ ਹੁਣ ਨਹਾ ਧੋ ਕੇ ਤਿਆਰ ਹੋ ਕੇ, ਹਨਾ ਮੰਮੀ?
ਲਿਸਕ ਪੁਸਕ ਕੇ।
ਲਿਸਕ ਪੁਸਕ ਕੇ ਵਲੌਗ ਬਣਾਵਾਂਗੇ ਹੁਣ।
ਲਿਸਕ ਪੁਸਕ ਕੇ ਬਣਾਵਾਂਗੇ ਵਲੋਗ।
ਹਾਂਜੀ, ਚਲੋ ਫਿਰ ਮੋਮ ਬਾਏ ਕਰ ਦੋ।
ਆਏ।
ਝਾੜੂ ਕੋਨੀ, ਮੈਂ ਫੈਨਸ ਨੂੰ ਝਾੜੂ ਕੋਨੇ।
ਨਹੀਂ, ਫੈਨਸਾਂ ਥੋੜੀ ਵਿਖਾਉਣੀ ਹੁਣ, ਮੇਰੇ ਹੱਥ 'ਚ ਝਾੜੂ ਸੀ ਤੇ ਫਿਰ ਕੀ ਕਰ।
ਚਾਚੀ ਘੁਮਾ ਦੇ ਕਰ ਸ਼ਕਤੀਮਾਨ ਵਾਂਗੂ।
ਬਾਏ।
ਆ ਸਪੈਸ਼ਲ ਝਾੜੂ ਰੇਤ ਧੂਣ ਲਈ ਲਿਆਂਦੇ ਆ ਜੀ। ਤੇ ਚਾਚੀ ਹੋ ਜਾ 150 ਤੇ। ਐਵੇਂ ਕਹੀ ਜਾਂਦੇ ਤੂੰ ਜਾ, ਇਹ ਤੂੰ ਵਿਹਲਾ। ਆ ਵੇਖੋ ਜੀ ਮੇਰੀ ਡਿਊਟੀ, ਆ ਗੱਡੀ। ਇਹ ਪਤਾ ਹੀ ਹੋਣਾ ਇਹ ਕਾਹਦਾ ਵਾਸਤਾ, ਇਹ ਭੋੜਾ, ਇਹ ਗੋਬਰ ਖੀਂਚਣੇ ਕੇ ਲਈ ਹੈ।
ਆਪਾਂ ਹਿੰਦੀਆਂ ਗੋਹਾ ਖਿੱਚਣ ਨੂੰ ਕਹਿ ਫਿਰ ਖਿੱਚਾਂਗੇ, ਪਹੂਆਂ ਥੱਲੇ ਸਫਾਈ ਕਰਨ ਨੂੰ।
ਇਹ ਗੋਬਰ ਗੋਹਾ ਖਿੱਚਣ ਨੂੰ। ਮੱਝਾਂ, ਪਹੂ ਨਹੀਂ, ਮੱਝਾਂ, ਡੰਗਰ।
ਹੱਥ ਤੇ ਭੋੜਾ ਦਿਖਾਈ ਜਾਂਦਾ, ਉਦਾਂ ਤੇ ਹੱਥ ਨਾਲ ਚੁੱਕਦਾ ਵਾ।
ਹਾਏ, ਡੈਡੀ ਦਾ ਆ ਗਿਆ ਫੋਨ।
ਜਿਹੜੀ ਸਰਬ ਨੇ ਘੱਲੀ ਉਹ ਕੱਲ ਪਰਸੋਂ ਨੂੰ ਘੱਲੀ। ਇਹ ਸਲੀਮ ਬਾਹਾਂ ਦੀ ਨਹੀਂ, ਉਹ
ਉਹਦਾ ਜੈਕਟ ਦੀ ਮੈਨੂੰ ਲੱਗਦਾ ਲੋੜ ਨਹੀਂ ਗੀ। ਤੇ ਚਲੋ ਵੀਰ ਮੇਰੇ, ਮੈਂ ਚੱਲਿਆ ਜੀ ਹੁਣ ਟਰਬਨ।
ਸਿਆਣੇ ਬੰਦੇ ਨੂੰ ਪਾਈ ਸੋਹਣੀ ਲੱਗਦੀ ਸਲੀਮ। ਮੈਂ ਕਿਹਾ ਜਿਹੜੀ ਉਹ ਨਾ ਇੱਕ ਮਸਟਰਡ ਵਾ, ਜਿਹੜੀ ਦੂਜੀ ਮੂੰਗੀ ਜਿਹੇ ਰੰਗ ਦੀ ਉਹ ਦੇਣੀ ਬਾਰੀ ਚ ਹੀ ਉਹ ਮੈਂ ਰੱਖੀ।
ਓਕੇ ਓਕੇ ਮੋਮ, ਹਾਂਜੀ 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 ਹਾਂਜੀ, ਠੀਕ ਹੈ ਜੀ। ਤੇ ਪਿਤਾ ਸ਼੍ਰੀ ਦੀ ਕਰਾ ਲਈਏ ਤਿਆਰੀ ਤੇ ਹਾਂਜੀ ਹਾਂਜੀ।
ਆਹੋ, ਚਾਚਾ ਆਂਦਾ ਵੀ ਉਹ ਪੈਲਸ 'ਚ ਜਾ ਭਾਵੇਂ ਮੈਂ ਘਰ ਆਊ।
ਤੇ ਚਲੋ ਜੀ, ਮੈਂ ਆਪਣੀ ਡਿਊਟੀ ਛੱਡਦਾ ਆ, ਐ ਤੁਸੀਂ ਕਰੋ ਸਫਾਈਆਂ। ਤੇ ਬਾਕੀ ਆਪਣੀ ਪੂਰੀ ਕੋਠੀ ਦਾ ਹੋਮ ਟੂਰ ਜਿਹੜਾ ਨਾ, ਉਹ ਤੁਹਾਨੂੰ ਆਪਾਂ ਕਰਾਵਾਂਗੇ। ਥੋੜਾ ਜਿਹਾ ਕੰਮ ਰਹਿ ਗਿਆ ਆਪਣਾ, ਹਲੇ ਫਿਨਿਸ਼ਿੰਗ ਹੋ ਲੈਣ ਦਿਓ, ਫੇਰ ਕਰਾਵਾਂਗੇ। ਹਲੇ ਖਲਾਰਾ ਸੁੱਖ ਨਾਲ ਬਹੁਤ ਪਿਆ ਹੋਇਆ ਆ, ਦੇਖ ਹੀ ਸਕਦੇ ਹੋ। ਚਲੋ ਠੀਕ ਆ, ਟਾਟਾ ਬਾਏ ਬਾਏ ਜੀ।
ਓਕੇ।
ਥੱਲੇ ਧਿਆਨ ਦਿਓ, ਉੱਤੇ ਨਹੀਂ ਧਿਆਨ ਦੇਣਾ, ਥੱਲੇ ਸਾਫ਼ ਕਰੋ। ਓਕੇ, ਪਹੁੰਚ ਗਏ ਜੀ ਅਸੀਂ ਵਿਆਹ 'ਚ।
ਇਹ ਸ਼ਰਟ ਤੇ ਲਾਤਾ। ਬੜੀ ਉਹਦਾ
ਆ ਚਾਚਾ ਦਾ ਲੱਗਦਾ ਆ ਹਰਜਨ ਪਿਆਰੇ ਮੁੰਡਾ ਅਮਰੀਕਾ ਤੋਂ ਵਿਆਹ ਵੇਖਣ ਆਇਆ ਸਪੈਸ਼ਲ।
ਕੱਲ ਕੱਢ ਲੈਣਾ ਹੁਣੇ। ਅੱਛਾ, ਲੱਗਣ ਹੀ ਅੜਿਆ।
ਆ ਬੰਦਾ ਦੱਸੋ ਜੀ, ਸਾਡਾ ਚਾਚਾ ਸਾਈਡ ਬੈਗ 'ਚ ਟੌਰੀ ਪੂਰਾ।
ਉਹ ਹੈ ਨਹੀਂ ਸਗੋਂ ਪਾ ਲੈਣਾ ਝਾਕੂ ਜਿਹਾ ਲਿਆਉਣ ਉਹ ਚਾਕੂ ਜਿਹਾ ਮਿਲਦਾ ਹੁੰਦਾ ਇੱਕ।
ਆਹ ਸੱਚ ਵਿਆਹ ਵਾਲਾ, ਉਰੇ ਆ, ਉਰੇ ਆ, ਆ ਵੀਰ ਜੀ ਵਧਾਈਆਂ, ਕਹਿ ਵਧਾਈਆਂ ਹੁਣ ਮੈਨੂੰ ਸਾਰਿਆਂ ਨੂੰ।
ਵਿਆਹ ਮੁੰਡਾ ਵਿੱਚ ਲਿਆ ਹੀ ਨਹੀਂ। ਵਧਾਈਆਂ ਹੋਣ ਸਾਰਿਆਂ ਨੂੰ,
ਕਾਹਤੋਂ ਤੈਨੂੰ
ਤੈਨੂੰ ਕਿ ਹੈਲੋ।
YouTube family ਨੂੰ।
YouTube family ਨੂੰ ਵਧਾਈਆਂ ਹੁਣ। ਮਾਮਾ ਵਿਆਹ ਤੇਰਾ ਕਿ YouTube family ਦਾ?
ਮੈਂ ਆਵੇ ਪੈਲਸ ਚ,
ਆਈ ਸਾਡੇ ਬੰਦੇ ਦਾ ਵਿਆਹ ਤੇ ਸਾਨੂੰ ਬੜਾ ਹੀ ਚਾਅ
ਉਹ ਵੀ ਪੈਲਸ ਚ ਹੀ।
ਵੱਡੇ ਵੱਡੇ ਚਾਅ।
ਤੇ ਅਸੀਂ ਹੋ ਗਏ ਲੇਟ।
ਮੇਰਾ ਲਾਗੇ ਨਹੀਂ, ਉਹ ਅੰਦਰ ਵਾ, ਮੈਂ
ਲੇਟ
ਪਹਿਲਾਂ ਤੇ ਵੀਰ ਦੀ ਨਾ
ਬਾਹਰ ਵਾ।
ਘਰ ਦੇ ਬੰਦੇ ਆ, ਲੇਟ ਹੋ ਗਏ ਆ।
ਪੱਗ ਨਹੀਂ ਵੱਜਣ ਦੀ।
ਇਧਰ ਵਿਖਾ ਮੜਾ ਇਧਰ।
ਮੰਮੀ ਵਾਲੇ ਤੇ ਲਾਓ ਨਾ ਫੋਨ।
ਓਏ ਮੁੱਛਾਂ।
ਦਾ ਲੱਭ ਲਿਆ ਏ।
ਇਹਨੂੰ ਆਦਾ ਮੌਸਮ ਦੇਣੇ ਲਾ
ਚਲੋ ਜੀ,
ਕਹਿੰਦਾ ਮੁੱਛ ਐ ਇਹਦਾ ਮੂੰਹ ਚ
ਲੈਣਾ ਇਹਨੂੰ।
ਆ ਵੀਰ ਸਾਡਾ ਨਾ ਇਹ ਕਿੰਨੀ
ਪਾ ਪਾਇਆ ਹੁੰਦਾ।
ਹਾਂਜੀ,
5 ਨੂੰ ਪਿਜਨ ਫਲਾਈ ਹੋਣ ਲੱਗਾ, ਪਿਜਨ ਫਲਾਈ ਹੋ ਜਾਣਾ 5 ਤਰੀਕ ਨੂੰ।
ਬਿਲਕੁਲ ਜਾਣਾ ਪੈਣਾ। ਦੋਵਾਂ ਚੋਂ ਵੇਖ ਲਓ, ਦੋਵਾਂ ਚੋਂ।
ਹੈ ਦੋਵਾਂ ਦੋਵਾਂ ਚੋਂ।
ਮੈਂ ਦੋਵਾਂ ਚੋਂ ਵੇਖ ਲਓ, ਇੱਕੋ ਜਿਹੀਆਂ ਬੰਦੀਆਂ ਵਾ।
ਅੱਛਾ ਅੱਛਾ, ਮੈਂ ਪਤਾ ਨਹੀਂ ਕੀ ਕਹਿ ਤਾ ਵਾ।
ਠੀਕ ਠੀਕ।
ਤੇ ਦੀਦੀ ਸੰਦੀਪ ਹੁਣੀ ਵੀ ਆਏ, ਆਪਾਂ ਮਿਲਾਉਣੇ ਆ ਜੀ।
ਮੈਂ ਪਤਾ ਨਹੀਂ ਕਿੱਡੀ ਹਾਸੇ ਵਾਲੀ ਗੱਲ ਵਾ।
ਤੇ ਆਹ ਭਰਾ ਆਪਣੇ ਆ ਆਵੇ, ਆ ਵੀਰ ਵੀ।
ਮਿਲਿਆ ਨੀ ਸਵੇਰ ਦਾ, ਮਿਲਿਆ ਨੀ ਸੰਦੀਪ ਨੂੰ।
ਵੀਰ ਸਿਰ ਚੁੱਕ ਆ।
ਮੈਂ ਤਾਂ ਆਪ ਸੋਚਣ ਡਿਆ ਮੇਰਾ ਸੰਗਣਾ ਅੱਜ।
ਉਹ ਐ ਤੁਰਨ ਡਿਆ ਇਹਦਾ ਹੁਣੇ ਕੋਈ ਰੋੜਾ ਰਾੜਾ ਮਾਰ ਦੇਣਾ ਕਿਸੇ ਦੇ।
ਹਾਂ, ਕੀ ਕੀ ਕੀ
ਨਹੀਂ ਨਹੀਂ, ਵਧੀਆ ਲੱਗਣ ਡਿਆ ਵਾ।
ਮੈਂ ਸੋਚਣ ਡਿਆ ਮੇਰਾ ਸੰਗਣਾ ਵਾ ਅੱਜ।
ਆਂਦਾ ਯਕੀਨ ਨਹੀਂ ਹੁੰਦਾ ਮੇਰਾ ਸੰਗਣਾ।
ਲੈ ਪੱਗ 'ਚ ਵੀ ਕੋਈ ਆਹੋ ਆਪੇ ਬੰਨੀ ਬਣਾਉਂਦਾ, ਮੈਨੂੰ ਪਤਾ।
ਓਏ ਓਏ, ਮੇਰੀ ਗੱਲ ਸੁਣ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਸਤਿਗੁਰ ਨੇ ਇੱਧਰ ਛੇਤੀ ਨਜ਼ਰ ਕਰ ਲਈ, ਇੱਧਰ ਕੀਤੀ ਨਹੀਂ ਹਲੇ ਤੱਕ।
ਇਹਦੇ ਬੱਚਾ ਏ, ਬੱਚਾ 2003 ਦਾ ਜਨਮ ਹੁੰਦਾ
ਯਾ
6
ਨਹੀਂ ਆ।
8 ਦਾ ਕਹਿ ਦਿੰਦੇ ਅੱਜ ਕੱਲ ਹੋਇਆ ਇੱਥੇ ਆ ਗਿਆ।
ਪਰਸੋਂ ਗਏ।
ਓਹੋ, ਆਵੇ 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 ਬੰਦੇ ਆ ਸਾਡੇ ਜੀ।
ਆ ਬਣਾਉਂਦਾ ਹੀ ਉਹ।
ਭਾਈਆ ਤੂੰ ਪੱਗ ਲੈ ਲੁੱਕ ਗਿਆ, ਜਾ ਜਾ।
ਉਹ ਲੈ ਫੜ। ਤੂੰ ਲੁਕਾਤਾ ਵੀ।
ਮਾਮਾ ਜੀ, ਮਾਮਾ ਜੀ, ਸਤਿ ਸ੍ਰੀ ਅਕਾਲ।
ਕਹਿੰਦਾ ਆਜੋ ਤੁਹਾਨੂੰ ਭਾਈ ਹੋਣਾ ਨਾਲ ਮਿਲਾਉਣਾ, ਭਾਈ ਦੀ ਗਾੜੀ ਬਹਿ ਗਿਆ। ਆਹੋ, ਗਾੜੀ ਬਹਿ ਗਿਆ।
ਭਾਈ ਯਾਰ ਧੁੱਪ ਬੜੀ ਪੈ ਰਹੀ। ਭਾਈਆ ਸਤਿ ਸ੍ਰੀ ਅਕਾਲ ਕਹਿ ਦੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਭਾਈਆ ਤੂੰ ਵੀ ਸਤਿ ਸ੍ਰੀ ਅਕਾਲ ਕਹਿ ਦੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਆਹ ਗਲਾਸੀਆਂ ਕਾਹਤੋਂ ਰੱਖੀਆਂ ਵਾ?
ਪੈਗ ਲਾਉਣ ਲਈ। ਗਲਾਸੀਆਂ ਜਿਹੜੇ ਲਾਉਂਦੇ ਨੇ ਉਹ ਲਾ ਸਕਦੇ ਨੇ।
ਜਿਹੜੇ ਲਾਉਂਦੇ ਆ ਲਾ ਸਕਦੇ, ਆਪਾਂ ਨੇ ਗਾੜੀਆਂ ਚੱਕ ਲਈ ਫੇ।
ਨਹੀਂ, ਅਸੀਂ ਕੋਕ ਸ਼ੋਕ ਪੀਵਾਂਗੇ ਇਹਦੇ ਵਿੱਚ।
ਬੱਤਾ ਬੱਤਾ ਪੀਵਾ ਇੱਥੇ।
ਜਿੱਦਾਂ ਦਲਜੀਤ ਨੇ ਗਾਣਾ ਹੈ ਬਦਲ ਦਿੱਤਾ, ਉਦਾਂ ਅਸੀਂ ਵੀ ਕੋਕ ਪਾਈ ਜਾਂਦੇ ਆ।
ਹੈ ਧੱਕੇ ਨਾਲ ਬਦਲਾਤਾ ਗਰੀਬ ਦਾ।
ਕਿਹੜਾ? ਨਹੀਂ, ਗਰੀਬ ਨੇ ਧੱਕ ਪੂਰੀ ਪਾਈ ਆ।
ਧੱਕ ਪਾਈ ਆ ਪਰ ਚਲੋ। ਹੋਰ ਭਾਜੀ ਕਿਵੇਂ ਆ ਜੀ?
ਕਿਹੜਾ ਗਾਣਾ ਬਦਲਦਾ?
ਠੀਕ ਠਾਕ ਸਿਹਤਾਂ?
ਵਧੀਆ ਵਧੀਆ, ਠੀਕ ਠਾਕ। ਪਟਿਆਲਾ ਪੈਗ ਓਏ।
ਪਰ ਇੱਕ ਗੱਲ ਮਾੜੀ ਆ, ਤੁਸੀਂ ਨਿਆਣੇ ਨਹੀਂ ਲਿਆਉਂਦੇ।
ਪਟਿਆਲੇ ਫੇਰਾ ਲਾ ਛੱਡੀ ਦਾ ਕਰਤਾ ਉਹਨੇ।
ਨਿਆਣੇ ਇੱਕ ਲਿਆਂਦਾ ਵਾ, ਬਾਕੀ ਸਕੂਲੇ ਗਏ ਆ।
ਉਹਨੂੰ ਮੈਂ ਹੱਥ ਸੁੱਟਣ ਡਿਆ, ਪਕੌੜਾ ਲਗਾਈ ਜਾਣ ਡਿਆ, ਮੈਂ ਤੇਰਾ ਪਕੌੜਾ ਤਾਂ ਨਹੀਂ ਖਾਣਾ। ਚਲੋ ਦੀਦੀ ਹੁਣੀ ਵੀ ਅੰਦਰ ਬੈਠੇ ਆ, ਫਿਰ ਸਹੀ ਸਹੀ ਹੁਣ ਮਿਲਾਉਨੇ ਆ। ਸਵੇਰ ਦਾ ਵਲੌਗ ਸਟਾਰਟ ਨਹੀਂ ਹੋਇਆ ਤੇ ਹੁਣ ਚਾਲੂ ਹੀ ਆ ਜੀ।
ਬਿਲਕੁਲ ਬਿਲਕੁਲ, ਜ਼ਰੂਰ।
ਬਾਕੀ ਰਾਤ ਦਾ ਵੀ ਪ੍ਰੋਗਰਾਮ ਰੰਗਾ ਰੰਗ ਵਿਖਾਵਾਂਗੇ ਜੀ ਤੁਹਾਨੂੰ।
ਠੀਕ ਆ।
ਸਤਿ ਸ੍ਰੀ ਅਕਾਲ। ਓਏ ਨੱਚ ਲਾ ਵੀਰ, ਮੈਂ ਵੀ ਥੋੜਾ ਜਿਹਾ ਬਣਾਦਾ ਤੇਰੀ ਵੀਡੀਓ। ਆਹ ਠੁਮਕੇ ਤੇ ਠੁਮਕਾ, ਆਹ ਆਹ।
ਜਿਆਦੀ ਪਰਫਾਰਮੈਂਸ ਦਿੰਦਾ ਈ। ਓਏ ਐ ਵੀ ਗਿਆ ਸੀ ਉਹਦਾ ਹੱਥ।
ਭੰਗੜਾ ਕਾਲਾ, ਭੰਗੜਾ ਕਾਲਾ ਆਇਆ ਇਹਨੂੰ ਵੀ ਹੈ।
ਓਏ ਐਂਗਲ ਪੁੱਠਾ ਵੀ ਆਈ।
ਹਰਜਨ ਦੀਦੀ ਹੁਣੀ ਕਿੱਥੇ ਆ?
ਉਹਦੇ ਥੱਲੇ ਹੱਥ ਪਾਇਆ ਵੀ ਸੁੱਟਦੇ ਲੱਗਾ ਮੈਨੂੰ।
ਆ ਜੀ ਆ, ਦੀਦੀ ਹੁਣੀ ਪਹੁੰਚੇ ਨੇ। ਸੈਲਫੀ ਚ ਬਣਾਈਏ ਮਾੜੀ ਜਿਹੀ ਯਾਰ, ਸੈਲਫੀ ਚ ਬਣਾਈਏ। ਅੱਛਾ ਸਾਹਿਬ।
ਚੱਲ ਸਾਹਿਬ।
It hurt. It hurt. No.
ਉਂਗਲ ਐ ਵੇਲਾ ਖੜੀ ਰਹਿੰਦੀ ਪੂਰੀ।
I'll tell you how it hurt. ਚਲੋ। ਐ ਕਰਦਾ, ਐ ਕਰਦਾ।
ਸਟੈਪ ਪੂਰੇ ਆਉਂਦੇ ਆ ਕਿ ਇਦਾਂ ਥੋੜੀ ਆ। ਆਏ।
ਮੂੰਹ ਤੇ ਕੋਈ ਐਕਸਪ੍ਰੈਸ਼ਨ ਨਹੀਂ, ਬਸ ਦੁਖੀ ਜੀ।
ਅਸਲ 'ਚ ਅੰਗੂਰ ਖਾਣ ਡਿਆ ਨਾ ਨਾਲ ਨਾਲ।
ਫੋਟੋ ਖਿਚਾਉਣੀ ਕਿਰ ਤੋਂ ਆ
ਐਵੇਂ ਡਿਜ਼ਾਈਨ ਹੁੰਦੇ ਆ
ਆ ਜਾ ਹੁਣ ਭਾਈਆ।
ਗਿੱਲੂ।
ਚਲੋ ਖਿੱਚੀਏ ਫੋਟੋ ਯਾਰ। ਮਾਤਾ ਜੇ ਬਾਅਦ ਚ ਕਿਹਾ ਨਾ ਲੱਤ ਪੀੜ ਹੁੰਦੀ ਆ ਹੈ,
ਹੋਈ ਜਾਵੇ ਹੁੰਦਾ ਤੇ।
ਇਹ ਵਿਚੋਲਣ ਵਾ ਨਾ, ਵਿਚੋਲਣ ਤਾਂ ਚਾ ਚੜਿਆ ਵਾ। ਉਹ ਚੋਲੇ ਇਕੱਠੇ ਖਲੋਤੇ ਆ।
ਭਾਜੀ,
ਓਏ ਆ ਮੰਮੀ ਹੁਣਾਂ ਦੀ ਖਿੱਚ ਰੋ।
ਮੈਂ ਕਿਹਾ ਉਦੋਂ ਦੇ ਅਸਲ 'ਚ ਬਿਜੀ ਸੀ ਕਿ ਇਹਨਾਂ ਦੇ ਦੇਰ ਦੇ ਮੁੰਡੇ ਦਾ ਸ਼ਗਨ ਆ ਅੱਜ,
ਓਏ
ਨਾਲੇ ਇਹ ਵਿਚੋਲਣ ਜੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਦੋਸਤੋ?
ਆਓ ਜੀ, ਜੀ ਆਇਆਂ ਨੂੰ ਕਹਿ। How's feeling bro?
ਰੰਗ ਤਾਂ ਹੀ ਅੱਜ।
ਚਲੋ ਜੀ, ਬਹੁਤ ਬਹੁਤ ਮੁਬਾਰਕਾਂ। ਸ਼ਗਨ ਲੱਗਾ ਜੀ ਪੈਣ ਮੁੰਡੇ ਨੂੰ, ਪਰ ਅਸੀਂ ਬਾਹਰ ਚਲੇ ਜਾਣਾ ਜੀ।
ਇਦਾਂ ਰਹੋ ਭਾਜੀ, ਇਦਾਂ ਰਹੋ ਸੇਮ। ਫੋਟੋ ਕਰਨੀ ਜੀ। ਰੱਖਿਓ ਭਾਜੀ, ਹੱਥ ਰੱਖਿਓ ਤੁਸੀਂ ਵੀ ਨਾਲ ਸਾਰੇ। ਹੱਥ ਰੱਖਿਓ, ਦੋਵੇਂ ਹੱਥ ਰੱਖਿਓ। ਇੱਥੇ ਦੇਖੋ ਵੀਰ ਜੀ, ਥੋੜਾ ਫੇਸ ਇੱਧਰ ਕਰੋ। ਦੇਖੋ ਵੀਰ ਜੀ ਸਾਹਮਣੇ। ਦੇਖਿਓ ਜੀ। ਇੱਦਾਂ ਰਹੋ ਭਾਜੀ, ਇੱਦਾਂ, ਇੱਧਰ, ਇੱਧਰ ਦੇਖੋ ਭਾਜੀ, ਇੱਧਰ। ਠੀਕ ਹੈ ਭਾਜੀ, ਆਪਣੇ ਹੱਥ 'ਚ ਫੜ ਲਏ ਦੋਵਾਂ ਹੱਥਾਂ ਨਾਲ। ਇਹਨਾਂ ਨੂੰ ਦੇਖੋ ਸਾਹਮਣੇ ਭਾਜੀ, ਇੱਥੇ। ਵੇਟ ਕਰਿਓ। ਵੇਟ, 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 ਇੱਦਾਂ ਰਹੋ ਜੀ। ਠੀਕ ਹੈ।
ਰੱਖ ਲਓ ਭਾਈ, ਅੱਗੇ ਰੱਖ ਲਓ। ਆ ਕਰ ਲਓ।
ਭੈਣਾਂ, ਭਰਜਾਈਆਂ, ਮਾਮੀਆਂ, ਮਾਸੀਆਂ, ਆ ਲਓ ਜੀ।
ਵਿਆਹ ਵਾਲਾ ਸੂਟ ਕਢਵਾ ਨਾਲ ਪੱਗ ਦੇ ਹੀ ਮੈਚ ਮੈਂ ਤਾਂ ਕਰਨਾ। ਮਹਿੰਦੀ ਵਾਲੇ ਹੱਥਾਂ ਨਾਲ ਵੇ ਤੇਰਾ ਹੱਥ ਵਿੱਚ ਮੁੰਦਰੀ ਵੇ ਕਰਨਾ। ਵੇ ਗੁਰੂ ਘਰੇ ਮੱਥਾ ਟੇਕ ਕੇ, ਵੇ ਗੁਰੂ ਘਰੇ ਮੱਥਾ ਟੇਕ ਕੇ ਵੇ ਤੈਨੂੰ ਦੁਲਹਨਾ ਤਾਂ ਪਾਊਂਗਾ ਸਵੇਰੇ। ਜੇ ਹੱਕ ਜਤਾਉਣਾ ਜੱਟੀ ਤੇ ਬਣਾ ਜੀ।